ਹਰਿਆਣੇ ਵਿੱਚ ਇਲੈਕਸ਼ਨਸ ਨੂੰ ਲੈ ਕੇ ਮਾਹੌਲ ਕੁਝ ਵੱਖਰੇ ਨਜ਼ਰ ਆ ਰਹੇ ਨੇ, ਖਾਸ ਕਰਕੇ ਜਦੋਂ ਹੁਣ ਐਗਜ਼ਿਟ ਪੋਲਸ ਆਉਣੇ ਸ਼ੁਰੂ ਹੋ ਗਏ ਨੇ। ਵਿਧਾਨ ਸਭਾ ਚੋਣਾਂ ਲੰਘੇ ਕੱਲ੍ਹ ਉੱਥੇ ਪੈ ਹਟੀਆਂ ਨੇ, ਉਸ ਤੋਂ ਬਾਅਦ ਕਈ ਸੀਨੀਅਰ ਪੱਤਰਕਾਰਾਂ ਨੇ ਇੱਥੋਂ ਤੱਕ ਲਿਖ ਦਿੱਤਾ ਕਿ ਐਤਕੀ ਡਬਲ ਇੰਜਨ ਹਰਿਆਣੇ ਵਿੱਚ ਨਜ਼ਰ ਸ਼ਾਇਦ ਨਾ ਆਵੇ। ਯਾਨੀ ਕਿ ਸਿੱਧਾ ਸਿੱਧਾ ਇਸ਼ਾਰਾ ਇਹ ਕਰ ਦਿੱਤਾ ਗਿਆ ਸੀ ਕਿ ਹੋ ਸਕਦਾ ਹੈ ਕਿ BJP ਐਤਕੀ ਸਰਕਾਰ ਹਰਿਆਣੇ ਵਿੱਚ ਨਾ ਬਣਾ ਸਕੇ, ਇਹਦੇ ਖਦਸ਼ੇ ਜਤਾਏ ਜਾ ਰਹੇ ਸੀ। ਹੁਣ ਜਦੋਂ ਐਗਜ਼ਿਟ ਪੋਲਸ ਸਾਹਮਣੇ ਆਏ, ਉਹਦੇ ਵਿੱਚ ਵੀ ਵੱਡਾ ਖੁਲਾਸਾ ਹੁੰਦਾ ਨਜ਼ਰ ਆ ਰਿਹਾ ਹੈ। ਜ਼ਿਆਦਾਤਰ ਜਿਹੜੇ ਐਗਜ਼ਿਟ ਪੋਲਸ ਨੇ, ਉਹਨਾਂ ਵਿੱਚ BJP ਜਿਹੜੀ ਹੈ ਉਹ ਹਾਰਦੀ ਨਜ਼ਰ ਆ ਰਹੀ ਹੈ, ਕਾਂਗਰਸ ਜਿਹੜੀ ਹੈ ਉਹ ਅੱਗੇ ਵਧਦੀ ਨਜ਼ਰ ਆ ਰਹੀ ਹੈ। ਤੇ ਸਵਾਲ ਇੱਥੇ ਖੜ੍ਹਾ ਹੋਣ ਲੱਗ ਗਿਆ ਕਿ ਕੀ ਹਰਿਆਣੇ ਵਿੱਚ ਐਤਕੀ ਕਾਂਗਰਸ ਦੀ ਸਰਕਾਰ ਬਣੇਗੀ, ਕਾਂਗਰਸ ਸਰਕਾਰ ਬਣਾਵੇਗੀ? BJP ਦਾ ਜੋ ਦਬਦਬਾ ਸੀ ਹਰਿਆਣੇ ਵਿੱਚ, ਕੀ ਉਹ ਹੁਣ ਖਤਮ ਹੋ ਜਾਵੇਗਾ? ਜੇਜੇਪੀ ਜਾਂ ਇੰਡੀਆ ਅਲਾਇੰਸ ਤਾਂ ਕਿਤੇ ਨੇੜੇ ਤੇੜੇ ਨਜ਼ਰ ਨਹੀਂ ਆ ਰਹੇ। ਇੰਡੀਆ ਅਲਾਇੰਸ ਵਿੱਚ ਬਾਕੀ ਦੀਆਂ ਜਿਹੜੀਆਂ ਪਾਰਟੀਆਂ ਨੇ, ਉਹ ਉਹਨਾਂ ਦੀ ਗੱਲ ਕਰੀਏ, ਉਹ ਨੇੜੇ ਤੇੜੇ ਨਜ਼ਰ ਨਹੀਂ ਆ ਰਹੇ। ਔਰ ਇੱਧਰਲੇ ਪਾਸੇ ਕਾਂਗਰਸ ਜਿਹੜੀ ਹੈ ਉਹ ਹਰਿਆਣੇ ਵਿੱਚ ਵੱਡੀ ਬਹੁਮਤ ਜਿਹੜੀ ਹੈ ਉਹ ਹਾਸਲ ਕਰਦੀ ਨਜ਼ਰ ਆ ਰਹੀ ਹੈ ਐਗਜ਼ਿਟ ਪੋਲਸ ਦੇ ਜ਼ਰੀਏ। ਤਿੰਨ ਵੱਖ-ਵੱਖ ਐਗਜ਼ਿਟ ਪੋਲਸ ਸਾਹਮਣੇ ਆਏ, ਜਿਨ੍ਹਾਂ ਦੇ ਵਿੱਚ ਇੱਕ ਧਰੂਵ ਰਿਪੋਰਟਸ ਸ਼ਾਮਿਲ ਹੈ, ਇੱਕ ਭਾਸਕਰ ਦਾ ਆਪਣਾ ਪੋਲ ਹੈਗਾ ਜਿਹੜਾ ਉਹਨਾਂ ਨੇ ਕੀਤਾ, ਔਰ ਨਾਲ ਦੀ ਨਾਲ ਇੱਕ ਹੋਰ ਐਗਜ਼ਿਟ ਪੋਲ ਸਾਹਮਣੇ ਆਇਆ ਜਿਹਦੇ ਵਿੱਚ ਵੱਡੀ ਮਾਤਰਾ ਦਾ ਫਰਕ ਨਜ਼ਰ ਆ ਰਿਹਾ, ਔਰ ਹਾਰ ਜਿੱਤ ਜਿਹੜੀ ਹੈ ਉਹ ਇਸ ਐਗਜ਼ਿਟ ਪੋਲ ਦੇ ਵਿੱਚ ਕਿਤੇ ਨਾ ਕਿਤੇ ਦਰਸਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ ਹੈ। ਦੱਸ ਦਈਏ ਕਿ ਹਰਿਆਣੇ ਵਿੱਚ ਜਿਹੜੀਆਂ ਵੋਟਾਂ ਪਈਆਂ ਨੇ, ਲੰਘੇ ਦਿਨੀ ਇਲੈਕਸ਼ਨ ਹੋਇਆ, ਵੋਟਾਂ ਪਈਆਂ, ਔਰ ਉਸ ਦਾ ਨਤੀਜਾ ਜਿਹੜਾ ਉਹ ਮੁਖ਼ਤਲਿਫ ਕਿਸਮ ਦਾ ਇਸ ਵਾਰੀ ਆ ਸਕਦਾ। ਇਹਦੇ ਕਾਰਨ ਕੁਝ ਦੱਸੇ ਜਾ ਰਹੇ ਨੇ, ਜਿਨ੍ਹਾਂ ਕਾਰਨਾਂ ਨੂੰ ਐਗਜ਼ਿਟ ਪੋਲਸ ਦੇ ਵਿੱਚ ਸੰਜੋ ਕੇ ਪੇਸ਼ ਕੀਤਾ ਗਿਆ। ਕਾਂਗਰਸ ਦੀ ਬਹੁਮਤ ਜਿਹੜੀ ਆ ਉਹ ਨਜ਼ਰ ਆ ਰਹੀ ਹੈ, ਇਹ ਦੱਸਿਆ ਜਾ ਰਿਹਾ ਐਗਜ਼ਿਟ ਪੋਲਸ ਦੇ ਵਿੱਚ। ਔਰ ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਹਰਿਆਣੇ ਵਿੱਚ ਜਿੱਥੇ ਨੱਬੇ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚੋਂ ਕਾਂਗਰਸ ਜਿਹੜੀ ਹੈ ਉਹ ਇਹਨਾਂ ਤਿੰਨਾਂ ਐਗਜ਼ਿਟ ਪੋਲਸ ਦੇ ਵਿੱਚ ਅੱਗੇ ਰਹਿੰਦੀ ਨਜ਼ਰ ਆ ਰਹੀ ਹੈ। ਤਿੰਨਾਂ ਐਗਜ਼ਿਟ ਪੋਲਸ ਦੀ ਗੱਲ ਕਰੀਏ ਤਾਂ ਸ਼ੁਰੂਆਤ ਤੋਂ ਸ਼ੁਰੂ ਕਰਦੇ ਹਾਂ। ਇੱਕ ਸਰਵੇ ਇਦਾਂ ਦਾ ਵੀ ਆਇਆ ਜਿਹਦੇ ਵਿੱਚ ਕਾਂਗਰਸ ਨੂੰ ਉਣੰਜਾ ਤੋਂ ਇਕਾਹਠ ਸੀਟਾਂ ਮਿਲ ਸਕਦੀਆਂ ਨੇ ਨੱਬੇ ਦੇ ਵਿੱਚੋਂ, ਔਰ ਦੂਜੇ ਪਾਸੇ BJP ਮਹਿਜ਼ ਵੀਹ ਤੋਂ ਪੱਚੀ ਸੀਟਾਂ ਤੱਕ ਸਿਮਟ ਕੇ ਰਹਿ ਸਕਦੀ ਹੈ, ਇਹ ਦਰਸਾਇਆ ਗਿਆ, ਜਿਸ ਦੇ ਨਾਲ ਇਹ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ BJP ਜਿਹੜੀ ਹੈ ਇਸ ਐਗਜ਼ਿਟ ਪੋਲ ਦੇ ਹਿਸਾਬ ਦੇ ਨਾਲ ਕਾਫੀ ਥੱਲੇ ਵੱਲ ਨੂੰ ਜਾ ਚੁੱਕੀ ਹੈ। ਜਿਹੜਾ ਡਬਲ ਇੰਜਨ ਵਾਰ-ਵਾਰ ਕਿਹਾ ਜਾਂਦਾ ਸੀ, ਉਹ ਹੋ ਸਕਦਾ ਕਿ ਐਤਕੀ ਠੱਪ ਹੋ ਜਾਵੇ। ਪਰ ਦੂਜੇ ਪਾਸੇ ਸਿਰਫ ਇੱਕ ਐਗਜ਼ਿਟ ਪੋਲ ਦੇ ਉੱਤੇ ਭਰੋਸਾ ਨਹੀਂ ਕਰ ਲੈਣਾ ਚਾਹੀਦਾ। ਹੋਰ ਅੱਗੇ ਵਧਦੇ ਹਾਂ, ਧਰੂਵ ਰਿਪੋਰਟਸ ਨਾਂ ਦਾ ਇੱਕ ਐਗਜ਼ਿਟ ਐਗਜ਼ਿਟ ਪੋਲ ਹੈਗਾ ਜਿਨ੍ਹਾਂ ਨੇ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ, ਉਸ ਦੇ ਵਿੱਚ ਵੀ ਕਾਂਗਰਸ ਜਿਹੜੀ ਆ ਉਹ ਅੱਗੇ ਨਜ਼ਰ ਆ ਰਹੀ ਹੈ। ਇਹਦੇ ਵਿੱਚ ਵੀ ਕਾਂਗਰਸ ਜਿਹੜੀ ਹੈ ਉਹ ਪੰਜਾਹ ਤੋਂ ਚੌਂਹਠ ਸੀਟਾਂ ਜਿੱਤਦੀ ਨਜ਼ਰ ਆ ਰਹੀ ਹੈ, ਜਦਕਿ BJP ਜਿਹੜੀ ਹੈ ਉਹ ਤੇਈ ਤੋਂ ਪੱਚੀ ਤੱਕ ਜਾਂ ਵੀਹ ਤੋਂ ਤੇਈ ਤੱਕ ਸੀਮਿਤ ਹੋ ਕੇ ਰਹਿ ਸਕਦੀ ਹੈ। ਦੱਸਦੀ ਹੈ ਕਿ ਜੇਜੇਪੀ ਜਿੰਨੇ ਵੀ ਐਗਜ਼ਿਟ ਪੋਲ ਅਜੇ ਤੱਕ ਹਰਿਆਣੇ ਨੂੰ ਲੈ ਕੇ ਸਾਹਮਣੇ ਆਏ ਨੇ, ਉਹਦੇ ਵਿੱਚ ਅੱਗੇ ਆਉਂਦੀ ਨਜ਼ਰ ਨਹੀਂ ਆ ਰਹੀ, ਔਰ ਦੂਜੇ ਪਾਸੇ ਕਾਂਗਰਸ ਜਿਹੜੀ ਆ ਉਹ ਬਹੁਮਤ ਹਾਸਲ ਕਰਦੀ ਲਗਾਤਾਰ ਨਜ਼ਰ ਆ ਰਹੀ ਹੈ। BJP ਐਗਜ਼ਿਟ ਪੋਲਸ ਦੇ ਵਿੱਚ ਅੱਗੇ ਨਹੀਂ ਜਾ ਰਹੀ। ਹਾਲਾਂਕਿ ਐਗਜ਼ਿਟ ਪੋਲ ਦੇ ਉੱਤੇ ਹੂਬਹੂ ਭਰੋਸਾ ਨਹੀਂ ਕਰਨਾ ਚਾਹੀਦਾ, ਇੱਕ ਵੇਰਵਾ ਜਿਹੜਾ ਉਹ ਮੌਕੇ ਦੇ ਹਾਲਾਤਾਂ ਦੇ ਨੂੰ ਵੇਖਦਿਆਂ ਦੇ ਦਿੱਤਾ ਜਾਂਦਾ, ਪਰ ਅਸਲ ਦੇ ਵਿੱਚ ਕੀ ਹੋਣਾ ਇਹ ਨਤੀਜੇ ਵਾਲੇ ਦਿਨ ਸਾਹਮਣੇ ਆਉਂਦਾ। ਤੀਸਰਾ ਐਗਜ਼ਿਟ ਪੋਲ ਜਿਹੜਾ ਭਾਸਕਰ ਨੇ ਕੀਤਾ, ਉਹਦੇ ਵਿੱਚ ਵੀ ਆਪਣੇ ਆਪ ਵੱਡੇ ਖੁਲਾਸੇ ਹੁੰਦੇ ਨਜ਼ਰ ਆ ਰਹੇ ਆ, ਜਿਹਦੇ ਵਿੱਚ ਚੁਤਾਲੀ ਤੋਂ ਚੁਰੰਜਾ ਸੀਟਾਂ ਜਿਹੜੀਆਂ ਨੇ ਉਹ ਕਾਂਗਰਸ ਦੇ ਖੇਮੇ ਪੈਂਦੀਆਂ ਨਜ਼ਰ ਆ ਰਹੀਆਂ, ਜਦਕਿ ਦੂਜੇ ਪਾਸੇ BJP ਦੀ ਗੱਲ ਕਰੀਏ ਤਾਂ ਪੰਦਰਾਂ ਤੋਂ ਵੀਹ ਸੀਟਾਂ ਤੱਕ ਪੰਦਰਾਂ ਤੋਂ ਵੀਹ ਸੀਟਾਂ ਤੱਕ ਸਿਮਟ ਕੇ ਰਹਿ ਸਕਦੀ ਹੈ BJP ਇਸ ਐਗਜ਼ਿਟ ਪੋਲ ਦੀ ਬਦੌਲਤ। ਹੈਰਾਨੀ ਦੀ ਗੱਲ ਹੈ, ਇਹ ਤਿੰਨ ਐਗਜ਼ਿਟ ਪੋਲ ਸਾਹਮਣੇ ਆਏ ਆ ਜਿਨ੍ਹਾਂ ਨੇ ਵੱਡਾ ਸਵਾਲ ਖੜਾ ਕਰ ਦਿੱਤਾ ਕਿ ਕੀ ਐਤਕੀ ਡਬਲ ਇੰਜਨ ਠੱਪ ਪੈ ਜਾਵੇਗਾ, ਹਰਿਆਣੇ ਵਿੱਚ ਡਬਲ ਇੰਜਨ ਨਹੀਂ ਚੱਲੇਗਾ। ਨਾਇਬ ਸਿੰਘ ਸੈਣੀ ਜਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਚੱਕਰ ਕੱਢ ਰਹੇ ਸੀ, ਮੱਥੇ ਟੇਕ ਰਹੇ ਸੀ, ਕੀ ਐਤਕੀ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨਹੀਂ ਬਣ ਸਕਣਗੇ ਜਾਂ ਫਿਰ ਆਉਂਦਾ ਸਮਾਂ ਕੀ ਲੈ ਕੇ ਆਵੇਗਾ? ਹਾਲਾਂਕਿ ਇਹ ਕਿਹਾ ਜਾ ਰਿਹਾ ਸੀ ਕਿ ਹੁਣ BJP ਵਾਸਤੇ ਰਾਹ ਪੱਧਰਾ ਹੋ ਸਕਦਾ ਹਰਿਆਣੇ ਵਿੱਚ, ਜਦੋਂ ਨਾਇਬ ਸਿੰਘ ਸੈਣੀ ਨੂੰ ਤਬਦੀਲ ਕਰ ਦਿੱਤਾ ਗਿਆ ਸੀ, ਪਰ ਹੁਣ ਦੁਬਾਰਾ ਗੱਲ ਉੱਥੇ ਹੀ ਪਹੁੰਚ ਗਈ ਕਿ ਐਤਕੀ ਸ਼ਾਇਦ BJP ਨਾ ਉੱਭਰ ਸਕੇ, ਇਹ ਕਿਹਾ ਜਾ ਰਿਹਾ। ਕਾਂਗਰਸ ਜਿਹੜੀ ਆ ਉੱਭਰਦੀ ਨਜ਼ਰ ਆ ਰਹੀ ਹੈ। ਫਿਰ ਤੋਂ ਕਹਿ ਰਹੇ ਹਾਂ ਕਿ ਇਹ ਐਗਜ਼ਿਟ ਪੋਲਸ ਨੇ, ਐਗਜ਼ਿਟ ਪੋਲਸ ਤੇ ਹੂਬਹੂ ਭਰੋਸਾ ਨਹੀਂ ਕਰਨਾ ਚਾਹੀਦਾ। ਇੱਕ ਮੌਜੂਦਾ ਛਵੀ ਜਿਹੜੀ ਆ ਉਹ ਲੋਕਾਂ ਦੇ ਬਿਆਨਾਂ ਤੋਂ ਬਾਅਦ ਪ੍ਰਤੀਤ ਹੋ ਜਾਂਦੀ ਹੈ ਕਿ ਲੋਕ ਕਿੱਧਰ ਨੂੰ ਰੁਝਾਨ ਰੱਖ ਰਹੇ ਆ, ਲੋਕਾਂ ਦੇ ਰੁਝਾਨਾਂ ਦਾ ਇੱਕ ਉਡਮਾ ਵੇਰਵਾ ਜਿਹੜਾ ਉਹ ਨਜ਼ਰ ਆ ਜਾਂਦਾ ਹੈ। ਖੈਰ, ਪੂਰੇ ਹਰਿਆਣੇ ਵਿੱਚ ਅਠਾਸੀ ਫੀਸਦੀ VOTING ਜਿਹੜੀ ਹੈ ਉਹ ਕੀਤੀ ਗਈ ਹੈ। ਪੂਰੇ ਹਰਿਆਣੇ ਵਿੱਚ ਅਠਾਸੀ ਫੀਸਦੀ VOTING ਹੋਈ ਹੈ। ਸਭ ਤੋਂ ਘੱਟ ਗੁਰੂਗ੍ਰਾਮ ਦੇ ਵਿੱਚ VOTING ਹੋਈ ਹੈ, ਜਿਹੜੀ ਮਹਿਜ਼ ਪੰਜਾਹ ਫੀਸਦ ਹੋਈ ਹੈ, ਔਰ ਗੁਰੂਗ੍ਰਾਮ ਵੀ ਉਹ ਵਾਲਾ ਇਲਾਕਾ ਜਿਹਦੇ BJP ਬਹੁਮਤ ਹੈਗਾ ਆ। ਪਰ ਇਸ ਮਾਮਲੇ ਨੂੰ ਲੈ ਕੇ ਜਿੱਥੇ ਨਜ਼ਰ ਆ ਰਹੇ ਐਗਜ਼ਿਟ ਪੋਲਸ, BJP ਬਹੁਮਤ ਇਲਾਕਾ ਹੋਵੇ ਜਾਂ ਨਾ ਹੋਵੇ, ਇਸ ਦੇ ਬਾਵਜੂਦ ਐਗਜ਼ਿਟ ਪੋਲਸ BJP ਨੂੰ ਹੇਠਾਂ ਹੀ ਦਿਖਾ ਰਹੇ ਆ। ਹਾਲਾਂਕਿ ਲੋਕ ਸਭਾ ਵਿੱਚ ਵੀ ਜਿਹੜੇ ਐਗਜ਼ਿਟ ਪੋਲਸ ਆਏ ਸੀ, ਰਿਜ਼ਲਟ ਉਹ ਤੋਂ ਉਲਟਾ ਨਜ਼ਰ ਆਇਆ ਸੀ, ਪਰ ਕੀ ਐਤਕੀ ਜਿਹੜਾ ਹੁਣ ਐਗਜ਼ਿਟ ਪੋਲ ਹਰਿਆਣੇ ਵਿਧਾਨ ਸਭਾ ਇਲੈਕਸ਼ਨਸ ਦੇ ਵਿੱਚ ਆਇਆ, ਕਿ ਇੱਥੇ ਇਹ ਰਿਜ਼ਲਟ ਖੜ ਪਾਏਗਾ ਜਾਂ ਨਹੀਂ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।